ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਚੌਥਾ। ਜਿਨ ਹਰ ਹਿਰਦੇ ਨਾਮ ਨ ਵਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਤਿਨ ਸੁੰਜੀ ਦੇਹ ਫਿਰੇ ਬਿਨ ਨਾਵੈ, ਓਏ ਖਪ ਖਪ ਮੂਏ ਕਰੰਜਾ। ਜਿਨ ਹਰ ਹਿਰਦੇ ਨਾਮ ਨਾ ਵਸਿਓ, ਤਿਨ ਮਾਤ ਕੀਜੈ ਹਰ ਵਾਂਝਾ। ਤਿਨ ਸੁੰਜੀ ਦੇਹ ਫਿਰੇ ਬਿਨ ਨਾਵੈ, ਓਏ ਖਪ ਖਪ ਮੂਏ ਕਰੰਜਾ। ਮੇਰੇ ਮਨਾ ਜਪ ਰਾਮ ਨਾਮ ਹਰ ਮਾਝਾ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ, ਗੁਰ ਗਿਆਨ ਦਿਓ ਮਨ ਸਮਝਾ। ਰਹਾਉ। ਹਰ ਕੀਰਤ ਕਲ ਜੁਗ ਪਦ ਊਤਮਾ, ਹਰ ਪਾਈਐ ਸਤਿਗੁਰ ਮਾਂਝਾ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪਰਗਾਜਾ। ਦਰਸ਼ਨ ਸਾਧ ਮਿਲਿਓ ਵਡ ਭਾਗੀ, ਸਭ ਕਿਲਵਿਖ ਗਏ ਗਵਾਜਾ। ਸਤਿਗੁਰ ਸਾਹਿਬ ਪਾਇਆ ਵਡਦਾਣਾ, ਹਰ ਕੀਏ ਬਹੁ ਗੁਣ ਸਾਂਝਾ। ਜਿਨ ਕਉ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਂਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜਿਨ ਕਉ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਂਝਾ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਮਹੱਲਾ ਚੌਥਾ। ਜਿਨ ਹਰ ਹਿਰਦੇ ਨਾਮ ਨ ਵਸਿਓ, ਤਿਨ ਮਾਤ ਕੀਜੇ ਹਰ ਬਾਂਝਾ। ਤਿਨ ਸੁੰਜੀ ਦੇ ਫਿਰੇ ਬਿਨ ਨਾਮੇ, ਓਏ ਖਪ ਖਪ ਮੂਏ ਕਰੰਜਾ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਕਿਰਪਾ ਦਾ ਸਦਕਾ ਸੁਖਮਣੀ ਸੁਖ ਅੰਮ੍ਰਿਤ ਬਰਾਰ ਨਾਮ ਭਗਤ ਜਨਾਂ ਕੀ ਮਨ ਵਿਸਰਾਮ ਦੇ ਅੰਮ੍ਰਿਤ ਜਾਪ ਹੋਏ ਹਨ। ਕੀਰਤਨ ਦਰਬਾਰ ਸਜੇ ਅਰਦਾਸ ਬੇਨਤੀ ਹੋਈ ਹੈ। ਜੋ ਸਤਿਗੁਰਾਂ ਨੇ ਆਪਣੀ ਰਸਨਾ ਤੋਂ ਫਰਮਾਨ ਬਖਸ਼ਿਸ਼ ਕੀਤਾ ਹੈ, 697 ਤੇ 98 ਅੰਗ ਤੇ ਸੁਭਾਇਮਾਨ ਜੈਤਸਰੀ ਰਾਗ ਦੀ ਬਾਣੀ ਹੈ। ਚੌਥੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਰਾਮਦਾਸ ਆਪਣੀ ਰਸਨਾ ਤੋਂ ਉਚਾਰ ਰਹੇ ਹਨ। ਗੁਰੂ ਰਾਮਦਾਸ ਦੀ ਜਿੰਨੀ ਵੀ ਬਾਣੀ ਹੈ ਗੁਰਮੁਖੋ ਬੜੀ ਵਿਰਾਗਮਈ ਹੈ। ਇੱਥੋਂ ਤੱਕ ਇਤਿਹਾਸਕਾਰ ਦੱਸਦੇ ਨੇ ਕਿ ਸਤਿਗੁਰਾਂ ਦੇ ਨੇਤਰ ਸੇਜਲ ਹੀ ਰਹਿੰਦੇ ਸਨ। ਦਾੜੇ ਤੋਂ ਵੀ ਕਈ ਵਾਰ ਜਲ ਜਿਹੜਾ ਥੱਲੇ ਧਰਤੀ ਤੇ ਡਿੱਗਣਾ ਸ਼ੁਰੂ ਹੋ ਜਾਂਦਾ, ਇੰਨੇ ਵਿਰਾਗ ਵਿੱਚ ਬਾਣੀ ਪੜ੍ਹਦੇ ਸਨ, ਇੰਨੇ ਵਿਰਾਗ ਵਿੱਚ ਗਾਉਂਦੇ ਸਨ। ਸੋ ਸਤਿਗੁਰਾਂ ਦਾ ਵਿਰਾਗਮਈ ਜੋ ਆਪ ਨੇ ਹੁਣੇ ਹੁਣੇ ਫਰਮਾਨ ਸਰਵਣ ਕੀਤਾ ਹੈ, ਬੜਾ ਸਰਲ ਜਿਹਾ ਹੈ। ਜਿਨ ਹਰ ਹਿਰਦੇ ਨਾਮ ਨਾ ਵਸਿਓ, ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਨਹੀਂ ਵਸਦਾ, ਤਿਨ ਮਾਤ ਕੀਜੇ ਹਰ ਵਾਂਝਾ। ਬੜਾ ਵੱਡਾ ਕਰੜਾ ਸ਼ਬਦ ਕਿਹਾ ਸਤਿਗੁਰਾਂ ਨੇ। ਕਹਿੰਦੇ ਉਹਨਾਂ ਦੀ ਮਾਂ ਬਾਂਝ ਕਿਉਂ ਨਹੀਂ ਹੋ ਜਾਂਦੀ, ਉਹਨੇ ਜਨਮ ਹੀ ਕਿਉਂ ਦਿੱਤਾ ਉਸ ਇਨਸਾਨ ਨੂੰ ਜਿਹਦੇ ਹਿਰਦੇ ਵਿੱਚ ਨਾਮ ਨਹੀਂ ਵਸਿਆ। ਵੇਖੋ ਗੁਰਮੁਖ, ਹੁਣ ਕਈ ਵਾਰੀ ਆਪਾਂ ਨੂੰ ਕਈ ਬੁਲਾਰੇ ਹੀ ਕਹਿ ਜਾਂਦੇ ਨਾਮ ਜਪਣ ਦੀ ਲੋੜ ਨਹੀਂ, ਪਰ ਦੇਖ ਲਓ ਹੁਣ ਬਾਣੀ ਕੀ ਕਹਿ ਰਹੀ। ਬਾਣੀ ਤੇ ਇਹ ਪੰਕਤੀਆਂ ਨੂੰ ਦੱਸਿਆ ਕਰੋ ਉਹਨਾਂ ਨੂੰ ਜਿਹੜੇ ਸਟੇਜ ਤੇ ਬੋਲਦੇ ਨੇ। ਪਾਤਸ਼ਾਹ ਇੰਨੇ ਕਰੜੇ ਸ਼ਬਦਾਂ ਵਿੱਚ ਕਹਿ ਰਹੇ ਨੇ, ਜਿਨ ਹਰ ਹਿਰਦੇ ਨਾਮ ਨਾ ਵਸਿਓ, ਜਿਹਦੇ ਹਿਰਦੇ ਵਿੱਚ ਨਾਮ ਨਹੀਂ ਵਸਿਆ, ਤਿਨ ਮਾਤ ਕੀਜੇ ਹਰ ਵਾਂਝਾ, ਤਿਨ ਸੁੰਨੀ ਦੇ ਫਿਰੇ ਬਿਨ ਨਾਮੇ, ਓਏ ਖੱਪ ਖੱਪ ਮੂਏ ਕਰੰਜਾ। ਕਹਿੰਦੇ ਉਹ ਤੇ ਸੁੰਨੀ ਦੇ ਫਿਰਦੀ ਹੈ, ਨਾਮ ਤੋਂ ਵਿਹੁਣੀ ਹੈ, ਸੱਖਣੀ ਹੈ, ਉਹ ਖੱਪ ਖੱਪ ਕੇ ਵਿਕਾਰਾਂ ਦੇ ਵਿੱਚ ਮਰ ਰਹੀ ਹੈ।
ਇਸ ਕਰਕੇ ਨਾਮ ਜਪਣਾ ਹਰ ਪ੍ਰਾਣੀ ਵਾਸਤੇ ਬਹੁਤ ਜ਼ਰੂਰੀ ਹੈ। ਪਾਤਸ਼ਾਹ ਨੇ ਕਰੜੇ ਸ਼ਬਦਾਂ ਵਿੱਚ ਕਿਹਾ, ਤਿਨ ਸੁੰਨੀ ਦੇਹ ਫਿਰੇ ਬਿਨ ਨਾਵੇਂ, ਕੋਈ ਖੱਪ ਖੱਪ ਮੁਈ ਕਰੰਜਾ। ਉਹ ਨਾਮ ਤੋਂ ਸੱਖਣੀ ਦੇਹ ਜਿਹੜੀ ਹੈ, ਹਿਰਦਾ ਜਿਹੜਾ ਹੈ, ਉਹ ਤਨ ਜਿਹੜਾ ਹੈ, ਉਹ ਖੱਪ ਖੱਪ ਕੇ ਮਾਇਆ ਦੇ ਨਾਲ, ਵਿਕਾਰਾਂ ਦੇ ਨਾਲ ਉਹ ਮਰ ਰਿਹਾ ਹੈ। ਮੇਰੇ ਮਨ ਜਪ ਰਾਮ ਨਾਮ ਹਰ ਮਾਂਝਾ। ਮਨ ਨੂੰ ਸੰਬੋਧਨ ਕਰਕੇ ਸਤਿਗੁਰ ਕਹਿੰਦੇ ਨੇ, ਮੇਰੇ ਮਨ ਉਹ ਰਾਮ ਜਿਹੜਾ ਰਮਿਆ ਹੋਇਆ ਹੈ, ਉਹਦੇ ਨਾਮ ਨੂੰ ਜਪਣਾ ਕਰ, ਉਹਦੇ ਨਾਲ ਮਿਲਾਪ ਕਰ। ਹਰ ਹਰ ਕਿਰਪਾਲ ਕਿਰਪਾ ਪ੍ਰਭ ਧਾਰੀ। ਉਹ ਜੋ ਹਰੀ ਹੈ, ਹਰ ਜਗ੍ਹਾ ਰਮਿਆ ਹੋਇਆ ਹੈ, ਉਹ ਕਿਰਪਾਲੂ ਹੈ, ਦਿਆਲੂ, ਕਿਰਪਾਲ, ਕਿਰਪਾ ਪ੍ਰਭ ਧਾਰੀ। ਜਦੋਂ ਕਿਰਪਾ ਦੀ ਦ੍ਰਿਸ਼ਟੀ ਵਿੱਚ ਆਇਆ, ਗੁਰ ਗਿਆਨ ਦਿਓ ਮਨ ਸਮਝਾ। ਜਦੋਂ ਗੁਰੂ ਨੇ ਪ੍ਰਕਾਸ਼ ਦਿੱਤਾ, ਗਿਆਨ ਦਿੱਤਾ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਨਾਸ, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਜਦੋਂ ਮਨ ਦੇ ਅੰਦਰ ਪ੍ਰਕਾਸ਼ ਹੋਇਆ, ਚਾਨਣ ਹੋਇਆ, ਗੁਰ ਗਿਆਨ ਦਿਓ ਮਨ ਸਮਝਾ, ਉਦੋਂ ਮਨ ਨੂੰ ਸਮਝ ਪਈ ਜਦੋਂ ਸਤਿਗੁਰੂ ਨੇ ਪ੍ਰਕਾਸ਼ ਕੀਤਾ, ਗਿਆਨ ਦਿੱਤਾ। ਰਹਾਉ ਵਿਸ਼ਰਾਮ ਦੇ ਕੇ ਸਤਿਗੁਰ ਕਹਿੰਦੇ, ਹਰ ਕੀਰਤ ਕਲ ਜੁਗ ਪਦ ਊਤਮਾ, ਹਰ ਪਾਈਐ ਸਤਿਗੁਰ ਮਾਝਾ। ਪਾਤਸ਼ਾਹ ਕਹਿੰਦੇ ਹਰੀ ਦੀ ਕੀਰਤੀ ਕਲਯੁਗ ਦੇ ਵਿੱਚ ਉੱਤਮ ਪਦਵੀ ਹੈ, ਪਰ ਕਦੋਂ ਮਿਲਦੀ ਹੈ? ਹਰ ਪਾਈਏ ਸਤਿਗੁਰ ਮਾਝਾ, ਆਪਣੇ ਗੁਰੂ ਦੇ ਨਾਲ ਮਿਲਾਪ ਹੋਵੇ ਤਾਂ ਮਿਲਦੀ ਹੈ, ਗੁਰੂ ਤੋਂ ਬਿਨਾਂ ਨਹੀਂ ਮਿਲਦੀ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਗੁਪਤ ਨਾਮ ਪਰਗਾਜਾ। ਪਾਤਸ਼ਾਹ ਕਹਿੰਦੇ ਮੈਂ ਆਪਣੇ ਸਤਿਗੁਰ ਤੋਂ ਬਲਿਹਾਰੇ ਜਾਂਦਾ ਹਾਂ, ਜਿਨੇ ਮੇਰੇ ਅੰਦਰ ਗੁਪਤ ਨਾਮ ਪਿਆ ਸੀ ਉਹਦਾ ਪ੍ਰਕਾਸ਼ ਕਰ ਦਿੱਤਾ, ਪ੍ਰਗਾਜ, ਉਹਨੇ ਪ੍ਰਕਾਸ਼ ਕਰ ਦਿੱਤਾ ਹੈ। ਗੁਪਤ ਸੀ, ਉਹਨੂੰ ਪ੍ਰਗਟ ਕਰ ਦਿੱਤਾ ਹੈ। ਦਰਸ਼ਨ ਸਾਧ ਮਿਲਿਓ ਵਡ ਭਾਗੀ, ਸਭ ਕਿਲ ਵਿਖ ਗਏ ਗਵਾਜਾ। ਜਿੰਨੇ ਵੀ ਭਿਆਨਕ ਸਾਨੂੰ ਦੁੱਖ ਲੱਗੇ ਸਨ, ਪਾਪ ਲੱਗੇ ਹੋਏ ਸਨ, ਜਦੋਂ ਮੈਂ ਦਰਸ਼ਨ ਕੀਤੇ, ਦਰਸ਼ਨ ਸਾਧ ਮਿਲਿਓ ਵਡ ਭਾਗੀ। ਸਾਧ ਸਤਿਗੁਰੂ ਗ੍ਰੰਥ ਸਾਹਿਬ ਜੀ, ਇਹਨਾਂ ਤੋਂ ਵੱਡਾ ਕੋਈ ਸਾਧ ਨਹੀਂ ਹੈ। ਜਿਨ੍ਹਾਂ ਨੇ ਗੁਰੂ ਦੇ ਦਰਸ਼ਨ ਕਰ ਲਏ, ਦਰਸ਼ਨ ਸਾਧ ਮਿਲਿਓ ਵਡ ਭਾਗੀ, ਸਭ ਕਿਲ ਵਿਖ ਗਏ ਗਵਾਜਾ। ਕਹਿੰਦੇ ਮੇਰੇ ਸਾਰੇ ਦੁੱਖ ਜਿਹੜੇ ਨੇ ਖਤਮ ਹੋ ਗਏ। ਸਤਿਗੁਰੀ ਸ਼ਾਹ ਪਾਇਆ ਵਡਦਾਣਾ, ਜਦੋਂ ਸਤਿਗੁਰ ਦੀ ਪ੍ਰਾਪਤੀ ਹੋਈ, ਸਤਿਗੁਰ ਸ਼ਾਹ, ਸ਼ਾਹ ਕੌਣ ਹੈ? ਪਰਮਾਤਮਾ, ਪਤੀ ਪਰਮੇਸ਼ਰ। ਸਤਿਗੁਰ ਸ਼ਾਹ ਪਾਇਆ ਵੱਡ ਦਾਣਾ, ਹਰ ਕੀਏ ਬਹੁ ਗੁਣ ਸਾਂਝਾ। ਉਹਨੇ ਫਿਰ ਬਹੁਤ ਸਾਰੇ ਗੁਣਾਂ ਦੀ ਮੇਰੇ ਅੰਦਰ ਸਾਂਝ ਬਣਾ ਦਿੱਤੀ ਹੈ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ। ਹੁਣ ਜਿਨ੍ਹਾਂ ਦੇ ਤੇ ਕਿਰਪਾ ਹੋ ਗਈ, ਜਗ ਜੀਵਨ ਕੌਣ ਹੈ? ਪਰਮਾਤਮਾ, ਜਿਹੜਾ ਜਗਤ ਨੂੰ ਜੀਵਨ ਦੇਣ ਵਾਲਾ ਹੈ। ਹਰ ਉਰ, ਉਰ ਹੁੰਦਾ ਹਿਰਦਾ, ਹਿਰਦੇ ਦੇ ਵਿੱਚ ਧਾਰਿਓ ਮਨ ਮਾਝਾ, ਜਿਨ੍ਹਾਂ ਦੇ ਹਰੀ ਨੇ ਨਾਮ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਿਆ ਹੈ। ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜਿਨ੍ਹਾਂ ਨੇ ਬੰਦਗੀ ਕਰਕੇ ਆਪਣਾ ਲੇਖਾ ਹੀ ਪੜਵਾ ਲਿਆ। ਧਰਮ ਰਾਏ ਦਰ ਕਾਗਦ ਫਾਰੇ, ਧਰਮ ਰਾਏ ਨੂੰ ਵੀ ਸਤਿਗੁਰ ਨੇ ਕਹਿ ਦਿੱਤਾ ਕਿ ਇਸ ਪ੍ਰਾਣੀ ਦੇ ਕਾਗਜ਼ ਜਿਹੜੇ ਨੇ ਉਹ ਫਾੜ ਦੋ। ਲੇਖਾ ਜਨ ਲੇਖਾ ਨਾਨਕ ਲੇਖਾ ਸਮਝਾ। ਜਦੋਂ ਲੇਖਾ ਮੁਕਾ ਲਿਆ, ਕਦੋਂ ਮੁੱਕਦਾ? ਜਦੋਂ ਬੰਦਗੀ ਕਰਕੇ ਆਪਣੇ ਸਤਿਗੁਰ ਦੇ ਵਿੱਚ ਲੀਨ ਹੁੰਦੇ ਹਾਂ, ਉਦੋਂ ਲੇਖਾ ਮੁੱਕਦਾ, ਐਵੇਂ ਨਹੀਂ ਮੁੱਕਦਾ। ਗੁਰਮੁਖੋਂ ਮੁਕਤੀ ਮਿਲਦੀ ਹੈ ਨਾਮ ਜਪ ਕੇ, ਐਵੇਂ ਨਹੀਂ ਮਿਲਦੀ। ਜਿਨ੍ਹਾਂ ਨੂੰ ਵੀ ਮਿਲੀ ਹੈ ਮੁਕਤੀ, ਜਿਵੇਂ ਵੱਡੇ ਵੱਡੇ ਬ੍ਰਹਮ ਗਿਆਨੀ ਹੋਏ ਨੇ, ਬਾਬਾ ਬੁੱਢਾ ਸਾਹਿਬ ਜੀ, ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ, ਇਸ ਤਰ੍ਹਾਂ ਦੇ ਜਿਸ ਤਰ੍ਹਾਂ ਬਾਬਾ ਬਿਧੀ ਚੰਦ ਜੀ, ਭਾਈ ਜੈਤਾ ਜੀ, ਸਾਰੇ ਜਿਹੜੇ ਗੁਰਮੁਖ ਬਾਣੀ ਪੜ੍ਹ ਕੇ ਨਾਮ ਜਪ ਕੇ ਹੀ ਗੁਰੂ ਦੇ ਨਾਲ ਮਿਲੇ ਹਨ ਤੇ ਉਹਨਾਂ ਦੇ ਲੇਖੇ ਫਿਰ ਪਾਟ ਜਾਂਦੇ ਨੇ। ਆਓ ਲਓ ਹੁਣ ਸਰੋਪਾ ਸਾਹਿਬ ਦਿੱਤੇ ਜਾਣਗੇ। ਲਓ ਹਾਜ਼ਰੀ ਤੂਤ ਮਾਤਰ ਸ਼ਬਦ ਦੀ ਵਿਆਖਿਆ ਕਰਦੇ ਬੇਅੰਤ ਗਲਤੀਆਂ ਭੁੱਲਾਂ ਹੋ ਜਾਂਦੀਆਂ, ਸਤਿਗੁਰ ਖਿਮਾ ਕਰਨ। ਲਓ ਹਾਜ਼ਰੀ ਆਖਣਾ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।